ਲੰਬੇ ਸਮੇਂ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਇੱਕ ਨਾਮੀ ਸ਼ੂਟਰ ਨੂੰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਤਿੰਨ ਮਹੀਨਿਆਂ ਤੋਂ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕਰ ਇਸ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਹੁਣ ਪੁਲਿਸ ਦੇ ਵੱਲੋਂ ਇਸ ਨਾਮੀ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਵੱਲੋਂ ਆਏ ਦਿਨ ਹੀ ਜੋ ਕਤਲ ਮਾਮਲਿਆਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾਂਦੀ ਸੀ। ਅਤੇ ਇਸ ਦੇ ਜੇ ਕ੍ਰਿਮੀਨਲ ਰਿਕਾਰਡ ਦੀ ਗੱਲ ਕਰੀਏ ਤਾਂ ਬੀਤੇ ਬਾਰਾਂ ਸਾਲਾਂ ਤੋਂ ਇਹ ਵੱਖ-ਵੱਖ ਜੋ ਕੇਸਾਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ, ਪਰ ਹੁਣ ਇਸ ਪੁਲਿਸ ਦੇ ਵੱਲੋਂ ਇਸ ਨਾਮੀ ਸ਼ੂਟਰ ਨੂੰ ਕਾਬੂ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ jalandhar ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜੋ ਇਹ ਮੁਲਜ਼ਮ ਹੈ, ਇਸ ਦੇ ਵੱਲੋਂ jalandhar, ਹੁਸ਼ਿਆਰਪੁਰ ਦੇ ਇਲਾਕਿਆਂ ਵਿਖੇ ਜੋ ਮੁੱਖ ਕਤਲਕਾਂਡ ਹੋਏ ਸੀ ਬੀਤੇ ਸਮੇਂ ਦੇ ਵਿੱਚ, ਉਹਨਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਖ-ਵੱਖ ਸਥਾਨਾਂ ਤੇ ਜਾ ਕੇ ਛਾਪੇਮਾਰੀ ਕਰ ਇਸ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਸੀ। ਪਰ ਗੁਪਤ ਸੂਚਨਾ ਦੇ ਆਧਾਰ ਤੇ ਜਦ ਪੁਲਿਸ ਨੂੰ ਪਤਾ ਲੱਗਾ ਕਿ ਇਹ ਮੁਲਜ਼ਮ ਖੇਤਾਂ 'ਚ ਇੱਕ ਮੋਟਰ ਤੇ ਲੁਕਿਆ ਹੋਇਆ, ਤਾਂ ਪੁਲਿਸ ਨੇ ਘੇਰਾਬੰਦੀ ਕਰ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਮੁਲਜ਼ਮ ਤੇ ਕਈ ਸੰਗੀਨ ਮਾਮਲੇ ਦਰਜ ਹਨ ਅਤੇ ਇਸ ਮੁਲਜ਼ਮ ਤੇ ਵੱਖ-ਵੱਖ ਥਾਣਿਆਂ ਵਿੱਚ ਸੱਤ ਅਪਰਾਧਿਕ ਮਾਮਲੇ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਅਤੇ ਹੁਣ ਪੁਲਿਸ ਦੇ ਵੱਲੋਂ ਇਸ ਦਾ ਰਿਮਾਂਡ ਹਾਸਲ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਕੀ ਅਗਸਤ ਨੂੰ ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਏਰੀਏ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀ। ਕੁਲਵਿੰਦਰ ਏਲੀਅਸ ਕਿੰਦੀ ਨਾਮ ਦੇ ਇੱਕ ਯੰਗ ਮੁੰਡੇ ਨੂੰ ਕੁਝ ਮੁੰਡੇ ਪਿੱਛਾ ਕਰ ਰਹੇ ਸੀ। ਕਾਲਾ ਸੰਘਿਆਂ ਤੋਂ, ਕਪੂਰਥਲਾ ਜ਼ਿਲ੍ਹੇ ਤੋਂ ਇਹ ਸਾਡੇ ਜ਼ਿਲ੍ਹੇ ਤੇ ਆ ਗਏ ਉੱਗੀ ਰਾਹੀਂ। ਉੱਥੇ ਕੰਗ ਸਾਬੂ ਦੇ ਲਾਗੇ ਇਹਨਾਂ ਨੇ ਉਹਦੇ ਗੋਲੀਆਂ ਮਾਰੀਆਂ ਔਰ ਉੱਥੇ ਅਰਲੀ ਮਾਰਨਿੰਗ ਜਿਹੜਾ ਹੈਗਾ ਇਹ ਮਰਡਰ ਰਿਪੋਰਟ ਹੋਇਆ ਸੀਗਾ। ਅਸੀਂ ਅਮ, ਪਰਚਾ ਦਰਜ ਕੀਤਾ ਮਰਡਰ ਦਾ। ਚਾਰ ਅਕਿਊਜ਼ ਜਿਹੜੇ ਐਸੋਸੀਏਟ ਸੀਗੇ ਇਸ ਕੇਸ ਦੇ ਵਿੱਚ, ਉਹ ਅਸੀਂ ਅਰੈਸਟ ਆਲਰੇਡੀ ਕਰ ਲਏ ਸੀਗੇ, ਪਰ ਜਿਹੜਾ ਮੇਨ ਸ਼ੂਟਰ ਸੀਗਾ ਇਸ ਕੇਸ ਦਾ, ਸੁਖਵਿੰਦਰ ਸਿੰਘ ਏਲੀਅਸ ਸੁੱਖਾ ਕਮਾਂਡੋ, ਉਹ ਅਬਸਕੌਂਡ ਕਰ ਰਿਹਾ ਸੀ ਤਿੰਨ ਮਹੀਨਿਆਂ ਤੋਂ। ਇਹਦੇ ਲਈ ਮੈਡਮ ਜਸਰੂਪ ਬਾਠ ਨੇ, ਸਾਡੇ ਐਸਪੀ ਇਨਵੈਸਟੀਗੇਸ਼ਨ, ਉਹਨਾਂ ਦੇ ਥੱਲੇ D S P D, D S P Nakodar, S H O Sadar Nakodar and inspector C I A, ਇਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਕੱਲ੍ਹ ਇਹਨਾਂ ਨੂੰ ਅ, ਦੁਪਹਿਰ ਦੇ ਟਾਈਮ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਸਫਲਤਾ ਮਿਲੀ, ਜਦੋਂ ਚੂੜ ਨਕੋਦਰ ਰੋਡ ਤੇ ਇੱਕ ਹਰੀਦੇਵ ਜੀ ਨੇ ਉਹਨਾਂ ਦੀ ਮੋਟਰ ਦੇ ਉੱਪਰ ਇਤਲਾਹ ਮਿਲੀ ਸੀ ਕਿ ਇਹ ਲੁਕਿਆ ਹੋਇਆ ਬੰਦਾ। ਜਦੋਂ ਪੁਲਿਸ ਨੇ ਘੇਰਾਬੰਦੀ ਕੀਤੀ, ਇਹ ਉੱਪਰ ਚੜ੍ਹ ਗਿਆ, ਇਹਨੇ ਉੱਪਰੋਂ ਛਾਲ ਮਾਰਤੀ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਬਟ ਇਹਦੀ ਅਮ, ਲੱਤ ਨੂੰ ਫ੍ਰੈਕਚਰ ਹੋ ਗਿਆ, ਜਿਹਦੇ ਕਰਕੇ ਭੱਜ ਨਹੀਂ ਸਕਿਆ ਤੇ ਅਲਰਟ ਟੀਮਾਂ ਨੇ ਇਹਨੂੰ ਮੌਕੇ ਤੇ ਦਬੋਚ ਲਿਆ। ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਵੀ ਇਹ ਬੜਾ ਕ੍ਰਿਮੀਨਲ ਕਿਸਮ ਦਾ ਜਿਹੜਾ ਹੈਗਾ ਐਕਿਊਜ਼ਡ ਹੈਗਾ। ਸੱਤ ਐਫ ਆਈ ਆਰ ਜਿਹੜੀਆਂ ਆਲਰੇਡੀ ਇਹਦੇ ਉੱਪਰ ਦਰਜ ਨੇ, ਜਿਨ੍ਹਾਂ ਦੇ ਵਿੱਚ ਅਸੌਲਟ ਐਂਡ ਰਾਇਟਿੰਗ, Criminal trespass, N D P S Act, ਇਸ ਤਰੀਕੇ ਦੇ ਪਰਚੇ ਇਹਦੇ ਤੇ ਆਲਰੇਡੀ ਦਰਜ ਹੈਗੇ ਆ। ਸੱਤ ਪਰਚੇ ਇਹਦੇ ਤੇ ਦਰਜ ਸੀ, ਜਿਨ੍ਹਾਂ ਅ, ਦੇ ਵਿੱਚ ਇਹਦੀ ਹੁਣ ਅਰੈਸਟ ਹੋ ਗਈ ਹੈ, ਜਿਹੜਾ ਲੇਟੈਸਟ ਮਰਡਰ ਕੇਸ ਹੈਗਾ। ਔਰ ਇਸ ਅਰੈਸਟ ਨਾਲ ਇਹ ਜਿਹੜੀ ਮਰਡਰ ਦੀ ਤਫਤੀਸ਼ ਅਸੀਂ ਮੁਕੰਮਲ ਕਰ ਲਈ ਹੈਗੀ ਹੈ। ਇਹ ਮੇਨ ਸ਼ੂਟਰ ਜਿਹੜਾ ਹੈਗਾ, ਇਹਦੇ ਵਿੱਚ ਵਾਂਟਡ ਸੀਗਾ। ਹੁਣ ਇਹਨੂੰ ਪੁਲਿਸ ਰਿਮਾਂਡ ਦੇ ਵਿੱਚ ਲੈ ਕੇ ਅਗਲੀ ਤਫਤੀਸ਼ ਵੀ ਤਿੰਨ ਮਹੀਨੇ ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਬੰਦੇ ਇਹਨੂੰ ਜਿਹੜਾ ਹੈਗਾ ਪ੍ਰੋਟੈਕਟ ਕਰਦੇ ਰਹੇ, ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਔਰ ਮੈਂ ਤੁਹਾਡੇ ਰਾਹੀਂ ਫਿਰ ਕਹਿਣਾ ਚਾਹੁੰਦਾ, ਕ੍ਰਿਮੀਨਲ ਐਲੀਮੈਂਟ ਨੂੰ ਸਾਡੀ ਸਖਤ ਵਾਰਨਿੰਗ ਹੈਗੀ ਹੈ, ਜਿਹੜਾ ਬੰਦਾ ਵੀ ਇੱਦਾਂ ਦਾ ਕੋਈ ਅਨਲਾਫੁਲ ਐਕਟ ਕਰੇਗਾ, ਅਸੀਂ ਉਹਦਾ ਪਿੱਛਾ ਨਹੀਂ ਛੱਡਦੇ। ਇਹ ਹੁਣ ਤਿੰਨ ਮਹੀਨਿਆਂ ਪਿੱਛੋਂ ਅਸੀਂ ਇਸ ਬੰਦੇ ਨੂੰ ਅਰੈਸਟ ਕਰ ਲਿਆ ਹੈਗਾ, ਤਾਂ ਕਿ ਜਿਹੜਾ ਹੈਗਾ ਅ, ਮੁਲਜ਼ਮ ਹੈਗਾ, ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ। ਧੰਨਵਾਦ।